ਜਦੋਂ ਗੱਲ ਅਣਖਾਂ ਤੇ ਆ ਜੇ ਫਿਰ ਨਹੀਂ। ਹੋਇਆ ਇਤਿਹਾਸਕਾਰ ਕਹਿੰਦਾ ਹੋਇਆ ਉਹੀ ਕੁਝ। ਸਾਹਿਬਜ਼ਾਦਿਆਂ ਨੂੰ ਲਿਆਂਦਾ ਗਿਆ, ਵਜੀਦਾ ਸੋਚਦਾ ਕਿ ਸ਼ਾਇਦ ਝੁਕਣਗੇ ਨਹੀਂ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਨੇ ਆਪਣਾ ਸੀਸ ਅੱਗੇ ਕਰਨ ਤੋਂ ਪਹਿਲਾਂ ਪਹਿਲਾਂ ਆਪਣੀ ਆਪਣੇ ਸਭ ਤੋਂ ਪਹਿਲਾਂ ਆਪਣੇ ਚਰਨ ਅੱਗੇ ਕੀਤੇ ਤੇ ਚਰਨ ਅੱਗੇ ਕਰਕੇ ਦੋਵਾਂ ਸਾਹਿਬਜ਼ਾਦਿਆਂ ਨੇ ਗੱਜ ਕੇ ਫਤਿਹ ਬੁਲਾਈ। ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਖਤ ਤਖਤ ਕੰਬ ਗਿਆ ਉਹਦਾ ਤਖਤ ਜਦੋਂ ਦੋਨਾਂ ਨੇ ਫਤਿਹ ਬੁਲਾਈ। ਕਹਿੰਦਾ ਵੀ ਬੜੇ ਬੜੇ ਜਜ਼ਬੇ ਵਾਲੇ ਨੇ, ਬੜੇ ਜਨੂਨ ਵਾਲੇ ਨੇ। ਤਾਂ ਸ਼ੇਰ ਮੁਹੰਮਦ ਖਾਨ ਨੂੰ ਉੱਥੇ ਆਖਿਆ, ਕਹਿੰਦਾ ਕਰ ਲੈ ਜਿਹੜਾ ਕੁਝ ਕਰਨਾ। ਉਹਨੇ ਉੱਥੇ ਹਾਂ ਦਾ ਨਾਰਾ ਮਾਰਿਆ, ਕਹਿੰਦਾ ਨਹੀਂ, ਦੁਸ਼ਮਣੀ ਇਹਨਾਂ ਦੇ ਪਿਓ ਨਾਲ ਹੈ, ਇਹਨਾਂ ਨਾਲ ਨਹੀਂ। ਜਦੋਂ ਉਹਨੇ ਜਵਾਬ ਦੇ ਦਿੱਤਾ ਤੇ ਸੁੱਚਾਨੰਦ ਉੱਥੇ ਪੁੱਛਦਾ ਸਾਹਿਬਜ਼ਾਦਿਆਂ ਨੂੰ, ਕਹਿੰਦਾ ਵੀ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਫਿਰ ਤੁਸੀਂ ਕੀ ਕਰੋਗੇ? ਬਾਬਾ ਫਤਿਹ ਸਿੰਘ ਅੱਖ 'ਚ ਅੱਖ ਪਾ ਕੇ ਕਹਿੰਦਾ, ਸੱਤ ਸਾਲ ਦਾ, ਕਹਿੰਦਾ ਤੂੰ ਛੱਡ ਕੇ ਦੇਖ, ਸਾਰਿਆਂ ਨੂੰ ਇਕੱਠਾ ਕਰਕੇ ਤੇਰਾ ਸਿਰ ਨਾ ਨਾ ਲਾਹ ਕੇ ਲੈ ਕੇ ਜਾਈਏ ਤੇ ਅਸੀਂ ਤੇਗ ਬਹਾਦਰ ਦੇ ਪੋਤੇ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੂੰ ਛੱਡ ਕੇ ਦੇਖ। ਵੇਖਿਓ ਜੀ ਜਰਾ। ਸੁੱਚਾਨੰਦ ਕਹਿਣ ਲੱਗਾ, ਕਹਿੰਦਾ ਜੀ ਸੱਪਾਂ ਦੇ ਦੁੱਧ ਦੇ ਸੱਪਾਂ ਦੇ ਬੱਚਿਆਂ ਨੂੰ ਦੁੱਧ ਪਿਲਾਉਣਾ ਚੰਗੀ ਗੱਲ ਨਹੀਂ। ਕਹਿੰਦਾ ਇਹ ਤਾਂ ਵੱਡੇ ਹੋ ਕੇ ਡੰਗ ਆਪਾਂ ਨਹੀਂ ਮਾਰਨਗੇ, ਇਹਨਾਂ ਨੂੰ ਖਤਮ ਕਰਨਾ ਠੀਕ ਹੈ। ਵਜੀਦਾ ਕਹਿੰਦਾ ਕਹਿੰਦਾ ਬੱਚਿਓ ਰਾਜਕੁਮਾਰੀਆਂ ਦੇ ਡੋਲੇ ਜੋ ਕਹੋਗੇ ਤੁਹਾਨੂੰ ਮਿਲ ਜੇਗਾ, ਪਰ ਤੁਸੀਂ ਇਸਲਾਮ ਕਬੂਲ ਲਓ। ਵਜੀਦਾ ਕਹਿਣ ਲੱਗਾ, ਸੁੱਚਾਨੰਦ ਕਹਿਣ ਲੱਗਾ, ਕਹਿੰਦਾ ਕੀ ਕਰੋਗੇ? ਕਹਿੰਦਾ ਅਸਮਾਨ ਤੋਂ ਕਹਿੰਦਾ ਇੱਲਾਂ ਆਉਣਗੀਆਂ, ਆ ਕੇ ਤੁਹਾਡੇ ਮਾਸ ਦੀਆਂ ਬੋਟੀਆਂ ਲੈ ਕੇ ਚਲੀਆਂ ਜਾਣਗੀਆਂ, ਤੁਹਾਡਾ ਨਾਂ ਇੱਥੇ ਨਹੀਂ ਰਹਿਣਾ। ਉੱਥੇ ਬਾਬਾ ਫਤਿਹ ਸਿੰਘ ਕਹਿਣ ਲੱਗਾ, ਕਹਿੰਦਾ ਓ ਵਜੀਦਿਆ, ਜਿਹੜੀਆਂ ਇੱਲਾਂ ਦੀਆਂ ਤੂੰ ਗੱਲਾਂ ਕਰਦਾ ਨਾ, ਸੱਚ ਕਹਿੰਦੇ ਆ, ਜਿੰਨੀ ਦੂਰ ਇੱਲਾਂ ਸਾਡੇ ਮਾਸ ਦੀਆਂ ਬੋਟੀਆਂ ਲੈ ਕੇ ਜਾਣਗੀਆਂ, ਇਸੇ ਸਰਹੰਦ ਦੀ ਧਰਤੀ ਤੇ ਜੇ ਨਿਸ਼ਾਨ ਸਾਹਿਬ ਨਾ ਝੁੱਲਣ, ਅਸੀਂ ਵੀ ਗੁਰੂ ਗੋਬਿੰਦ ਸਿੰਘ ਦੇ ਪੁੱਤ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਝੁੱਲਣਗੇ, ਤੂੰ ਲਾ ਲੈ ਜ਼ੋਰ ਜਿਹੜਾ ਲਾਉਣਾ, ਜਾਂ ਅਸੀਂ ਨਹੀਂ ਇਸਲਾਮ ਕਬੂਲਦੇ। ਜਿਹੜੀਆਂ ਤੂੰ ਰਾਜਕੁਮਾਰੀਆਂ ਦੀਆਂ ਗੱਲਾਂ ਕਰਨਾ, ਉਹ ਜਿਹੜੇ ਲਾਲਚਾਂ ਦੀਆਂ ਗੱਲਾਂ ਕਰਦਾ ਵਜੀਦਿਆ, ਇਹ ਅਨੰਦਪੁਰ ਦੀ ਧਰਤੀ ਤੇ ਅਸੀਂ ਛੱਡ ਕੇ ਆਏ ਆ। ਜਾਂ ਤੇਰੀਆਂ ਰਾਜਕੁਮਾਰੀਆਂ, ਜਾਂ ਤੇਰੇ ਡੋਲਿਆਂ ਨੂੰ, ਜਾਂ ਤੇਰੇ ਦਿੱਤੇ ਹੋਏ ਲਾਲਚਾਂ ਨੂੰ ਅਸੀਂ ਆਪਣੀ ਜੁੱਤੀ ਦੀ ਨੋਕ ਤੇ ਟਕਰਾਉਨੇ ਆ।
ਨੋਕ ਤੇ ਟਕਰਾਉਂਦੇ ਆ। ਕਹਿੰਦਾ ਕਰ ਲੈ ਜਿਹੜਾ ਕੁਝ ਕਰਨਾ। ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਕਹਿੰਦਾ ਇਹ ਗੱਲ, ਕਹਿੰਦਾ ਜਾ ਅਸੀਂ ਨਹੀਂ ਕੁਛ, ਅਸੀਂ ਨਹੀਂ ਮੰਨਦੇ। ਕਹਿੰਦਾ ਫਿਰ ਉੱਥੇ ਭਾਈ ਸਾਹਿਬਜ਼ਾਦਿਆਂ ਨੂੰ ਫਿਰ ਤੇਰਾਂ ਪੋਹ ਅੱਜ ਦਾ ਜਿਹੜਾ ਦਿਨ ਹੈ, ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਦਾ ਹੁਕਮ ਕਰ ਦਿੱਤਾ। ਸ਼ਰ੍ਹਾ ਤੋਂ ਉਲਟ ਫਤਵਾ ਲਾ ਦਿੱਤਾ। ਇਸਲਾਮ ਨਹੀਂ ਇਹ ਗੱਲ ਮੰਨਦਾ, ਇਹ ਸਜ਼ਾ ਇਸਲਾਮ 'ਚ ਨਹੀਂ ਹੈ, ਪਰ ਸ਼ਰ੍ਹਾ ਤੋਂ ਉਲਟ ਫਤਵਾ ਦੇ ਦਿੱਤਾ। ਕਹਿੰਦਾ ਕੱਲ ਨੂੰ ਇਹਨਾਂ ਨੂੰ ਸ਼ਹੀਦਾਂ, ਇਹਨਾਂ ਨੂੰ ਇਹਨਾਂ ਨੂੰ ਨੀਹਾਂ 'ਚ ਚਿਣ ਕੇ ਖਤਮ ਕਰ ਦਿੱਤਾ ਜਾਵੇ। ਤੇ ਜਾ ਕੇ ਜਦੋਂ ਦਾਦੀ ਮਾਂ ਦੀ ਗੋਦੀ ਦੇ ਵਿੱਚ ਬਾਬਾ ਫਤਿਹ ਸਿੰਘ ਬੈਠਦਾ, ਕਹਿੰਦਾ ਮਾਂ ਸਾਨੂੰ ਨੀਹਾਂ 'ਚ ਚਿਣਨ ਦਾ ਹੁਕਮ ਦੇ ਦਿੱਤਾ ਗਿਆ ਹੈ। ਦਾਦੀ ਮਾਂ ਕਹਿਣ ਲੱਗੀ, ਕਹਿੰਦੀ ਕੋਈ ਗੱਲ ਨਹੀਂ ਪੁੱਤਰੋ, ਨੀਹਾਂ 'ਚ ਚਿਣਨ ਦਾ ਹੀ ਹੁਕਮ ਹੈ ਨਾ, ਮਾਰ ਥੋੜਾ ਦੇਣਗੇ। ਆਖੋ ਸਤਨਾਮ, ਮਾਰ ਥੋੜਾ ਦੇਣਗੇ।
ਸ੍ਰੀ waheguru.
ਕਿੱਡਾ ਜਿਗਰਾ ਹੋਣਾ ਜੀ, ਦੇਖਿਓ ਜਰਾ। ਨੀਹਾਂ 'ਚ ਚਿਣਨ ਦਾ ਹੁਕਮ ਦੇ ਦਿੱਤਾ। ਰਾਤ ਬਤੀਤ ਹੋਈ, ਅੰਮ੍ਰਿਤ ਵੇਲੇ ਦਾ ਸਮਾਂ ਮੈਂ ਨੇੜੇ ਲੈ ਕੇ ਜਾਵਾਂ ਜੀ। ਅੰਮ੍ਰਿਤ ਵੇਲੇ ਦਾ ਸਮਾਂ, ਮਾਤਾ ਗੁਜਰੀ ਜੀ ਪਤਾ ਵੀ ਅੱਜ ਇਹਨਾਂ ਨੇ ਜਾਣਾ, ਮੁੜ ਕੇ ਨਹੀਂ ਆਉਣਾ, ਪਤਾ ਉਹਨਾਂ ਨੂੰ। ਪਰ ਮਾਤਾ ਗੁਜਰੀ ਜੀ ਨੇ ਇੱਕ ਇੱਕ ਗਠੜੀ ਖੋਲੀ, ਗਠੜੀ। ਅਨੰਦਪੁਰ ਚ ਸਾਰਾ ਕੁਝ ਛੱਡ ਕੇ ਆਏ, ਸਰਸਾ ਦੇ ਪਰਿਵਾਰ ਵਿਛੜ ਗਿਆ, ਵੱਡਿਆਂ ਛੋਟੇ ਵੱਡਿਆਂ ਦਾ ਪਤਾ ਨਹੀਂ, ਪੁੱਤ ਦਾ ਪਤਾ ਨਹੀਂ। ਪਰ ਇੱਕ ਗਠੜੀ ਦੇ ਵਿੱਚੋਂ ਇਤਿਹਾਸਕਾਰਾਂ ਨੇ ਲਿਖਿਆ ਕਿ ਕੇਸਰੀ ਬਾਣੇ ਲਿਖਿਆ, ਕਈਆਂ ਨੇ ਨੀਲੇ ਬਾਣੇ ਲਿਖਿਆ। ਉਹ ਚੋਲੇ ਕੱਢੇ, ਦਸਤਾਰਾਂ ਕੱਢੀਆਂ ਤੇ ਮਾਤਾ ਗੁਜਰੀ ਫਿਰ ਉਹਨਾਂ ਨੂੰ ਉਠਾਉਂਦੀ ਹੈ। ਮਾਤਾ ਗੁਜਰੀ ਫਿਰ ਉਠਾਉਂਦੀ ਹੈ ਅੰਮ੍ਰਿਤ ਵੇਲੋਂ, ਪੁੱਤਰੋ ਉੱਠੋ ਫਿਰ, ਅੱਜ ਤੁਸੀਂ ਜੱਗ ਦੇ ਉੱਤੇ ਇਹੋ ਜਿਹੀ ਮਿਸਾਲ ਪੈਦਾ ਕਰਨੀ ਹੈ ਕਿ ਜਿਹਦੀ ਬਰਾਬਰੀ ਕੋਈ ਵੀ ਨਹੀਂ ਕਰ ਸਕਦਾ, ਕੋਈ ਵੀ ਨਹੀਂ ਕਰ ਸਕਦਾ।